ਸੰਯੁਕਤ ਕਿਸਾਨ ਮੋਰਚਾ ਭਾਰਤ ਵੱਲੋਂ ਕਾਰਪੋਰੇਟਾਂ ਖਿਲਾਫ ਅੰਦੋਲਨ ਵਿੱਢਿਆ ਹੋਇਆ ਹੈ, ਜਿਸ ਦਾ ਨਾਅਰਾ ਹੈ ਕਾਰਪੋਰੇਟ ਭਜਾਓ, ਦੇਸ਼ ਬਚਾਓ। ਇਸੇ ਲੜੀ ਤਹਿਤ ਸੰਯੁਕਤ ਕਿਸਾਨ ਮੋਰਚਾ ਭਾਰਤ ਵੱਲੋਂ ਕਾਲ ਦਿੱਤੀ ਗਈ ਸੀ, ਜਿਸ ਨੂੰ ਲਾਗੂ ਕਰਦਿਆਂ krantikari kisan union Punjab ਜ਼ਿਲ੍ਹਾ ਫਰੀਦਕੋਟ ਵੱਲੋਂ ਰਿਲਾਇੰਸ ਦੇ ਸਮਾਰਟ ਬਾਜ਼ਾਰ ਅੱਗੇ ਪ੍ਰਦਰਸ਼ਨ ਕੀਤਾ ਗਿਆ ਅਤੇ ਕਾਰਪੋਰੇਟ ਦਾ ਪੁਤਲਾ ਫੂਕਿਆ ਗਿਆ। ਵੱਖ-ਵੱਖ ਆਗੂਆਂ ਨੇ ਸੰਬੋਧਨ ਕਰਦਿਆਂ ਕਿਹਾ ਕਿ ਕਾਰਪੋਰੇਟ ਘਰਾਣਿਆਂ ਨੂੰ ਭਾਰਤ ਵਿੱਚੋਂ ਚੱਲਦਾ ਕਰਨ ਲਈ ਜੋ ਵੀ ਸੰਘਰਸ਼ ਕਰਨਾ ਪਿਆ ਕਰਾਂਗੇ। ਇਸ ਮੌਕੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਜ਼ਿਲ੍ਹਾ ਪ੍ਰਧਾਨ ਭੁਪਿੰਦਰ ਸਿੰਘ ਔਲਖ ਨੇ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਦੇ ਜ਼ੁਬਾਨੀ।
ਸਿੰਘ, ਜ਼ਿਲ੍ਹਾ ਪ੍ਰਧਾਨ krantikari kisan union Punjab। ਅੱਜ ਜਿਹੜਾ ਸੰਯੁਕਤ ਕਿਸਾਨ ਮੋਰਚਾ ਭਾਰਤ ਆ, ਉਹਦੇ ਸੱਦੇ ਤੇ ਜਿਹੜਾ ਅੱਜ ਦਾ ਪ੍ਰੋਗਰਾਮ ਕੀਤਾ ਗਿਆ krantikari kisan union ਵੱਲੋਂ, ਇਹ ਜਿਵੇਂ 1942 ਦੇ ਵਿੱਚ ਅੰਗਰੇਜ਼ ਭਜਾਓ ਦੇਸ਼ ਬਚਾਓ ਦਾ ਨਾਅਰਾ ਦੇ ਕੇ ਜੋ ਅੰਦੋਲਨ ਸ਼ੁਰੂ ਹੋਇਆ ਸੀ, ਉਸੇ ਅੰਦੋਲਨ ਦੇ ਤਹਿਤ ਜੋ ਅੱਜ ਦੇ ਸਮੇਂ ਦੀ ਲੋੜ ਹੈ, ਇਹ ਕਾਰਪੋਰੇਟਾਂ ਦੁਆਰਾ ਦੇਸ਼ ਤੇ ਆਮ ਵੱਡੇ ਵੱਡੇ ਦੇਸ਼ਾਂ ਦੇ ਕਾਬਜ਼ ਹੋ ਕੇ ਜਿਹੜਾ ਉੱਥੋਂ ਦੀ ਆਮ ਜਨਤਾ ਦਾ ਕਚੁੰਬਰ ਕੱਢਿਆ ਗਿਆ, ਉਸੇ ਤਹਿਤ ਜਿਹੜਾ ਅੰਦੋਲਨ ਸ਼ੁਰੂ ਕੀਤਾ ਗਿਆ, ਉਹਦੀ ਕੜੀ ਤਹਿਤ ਹੀ ਜਿਹੜਾ ਅੱਜ ਦਾ ਪ੍ਰੋਗਰਾਮ ਰੱਖਿਆ ਸੀ ਵੀ ਇਹ ਕਾਰਪੋਰੇਟ ਘਰਾਣਿਆਂ ਦੇ ਜਾ ਕੇ ਮੂਹਰੇ ਪ੍ਰਦਰਸ਼ਨ ਕੀਤੇ ਜਾਣ, ਤਾਂ ਜੋ ਜਿਹੜਾ ਇਹਨੂੰ ਅਸੀਂ ਅੱਗੇ ਤੋਂ ਜਿਹੜਾ ਅੰਦੋਲਨ ਦਾ ਹਿੱਸਾ ਬਣਾ ਕੇ ਅੰਦੋਲਨ ਨੂੰ ਵਧਾ ਕੇ ਲੋਕਾਂ ਨੂੰ ਲਾਮਬੰਦ ਕਰ ਸਕੀਏ, ਤਾਂ ਜੋ ਜਿਹੜਾ ਕਾਰਪੋਰੇਟ ਘਰਾਣਿਆਂ ਨੂੰ ਇੱਥੋਂ ਦੇਸ਼ ਚੋਂ ਚੱਲਦੇ ਕੀਤਾ ਜਾਵੇ।
ਅਗਲਾ ਪ੍ਰੋਗਰਾਮ ਕੀ ਲਿਖਿਆ ਗਿਆ ਤੁਹਾਡਾ?
ਅਗਲਾ ਪ੍ਰੋਗਰਾਮ 17 ਅਗਸਤ ਦਾ ਪ੍ਰੋਗਰਾਮ ਹੈ, ਜਿਹੜਾ ਕਿ ਪਾਣੀਆਂ ਦੇ ਮਸਲੇ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚਾ ਭਾਰਤ ਅਤੇ ਪੰਜਾਬ ਦੇ ਸੱਦੇ ਤੇ ਪ੍ਰੋਗਰਾਮ ਰੱਖਿਆ। ਉਹ ਪ੍ਰੋਗਰਾਮ ਜਿਹੜੇ ਮੰਤਰੀ ਆ ਮੌਜੂਦਾ ਸਰਕਾਰ ਦੇ, ਜਿਵੇਂ ਆਪਣੇ ਤਕਰੀਬਨ ਜਿਹੜਾ ਮੰਤਰੀਆਂ ਦੇ ਰਕਬੇ ਤੇ ਆ ਜਾਂਦਾ ਕੁਲਤਾਰ ਸਿੰਘ ਸੰਧਵਾਂ, ਉਹਨਾਂ ਦੇ 12 ਮੂਹਰੇ ਰੱਖਣ ਦਾ ਪ੍ਰੋਗਰਾਮ ਬਣਾਇਆ। ਉਹ ਕੁਝ ਜ਼ਿਲ੍ਹਿਆਂ ਦੇ ਵਿੱਚ ਜਿਵੇਂ ਕੋਈ ਮੰਤਰੀਆਂ ਦੇ ਜਾਂ ਹਲਕੇ ਦੇ ਹਿਸਾਬ ਨਾਲ ਲੋਕਾਂ ਦੀ ਸਟੈਂਡਿੰਗ ਕਰਨੀ ਹੈ ਵੀ ਕਿੱਥੇ ਕਿੱਥੇ ਧਰਨਾ ਸਹੀ ਰਹੂਗਾ, ਉਹਨਾਂ ਜ਼ਿਲ੍ਹਿਆਂ ਦੀ ਕੋਈ ਸਮੱਸਿਆ ਹੋ ਸਕਦੀ ਹੈ, ਪਰ ਆਪਣੇ ਜ਼ਿਲ੍ਹੇ ਦੇ ਵਿੱਚ ਕੁਲਤਾਰ ਸਿੰਘ ਸੰਧਵਾਂ ਦੇ ਹੀ 100% ਧਰਨਾ ਲੱਗੂਗਾ, ਕਿਉਂਕਿ ਉਹ ਸੰਯੁਕਤ ਮੋਰਚੇ ਦਾ ਪ੍ਰੋਗਰਾਮ ਹੈ, ਉਹਦੇ ਤੇ ਰਾਤ ਵੀ ਮੀਟਿੰਗ ਹੋ ਹਟੀ ਹੈ। ਬਾਕੀ ਜੇ ਕੋਈ ਚੇਂਜ ਹੋਊਗਾ ਤਾਂ ਉਹ ਦੇਖ ਲਾਂਗੇ, ਪਰ ਆਪਣੇ ਜੇ ਉਹ ਜਗ੍ਹਾ ਮਾੜਾ ਮੋਟਾ 19-21 ਹੋ ਸਕਦੀ ਹੈ, ਪਰ ਲੱਗੂਗਾ ਕੁਲਤਾਰ ਸਿੰਘ ਸੰਧਵਾਂ ਦੀ। ਪਹਿਲਾਂ ਅੰਗਰੇਜ਼ਾਂ ਦੇ ਖਿਲਾਫ ਜਿਹੜਾ ਮੁਜ਼ਾਹਰਾ ਜਾਂ ਅੰਦੋਲਨ ਸ਼ੁਰੂ ਹੋਇਆ ਸੀ, ਅੰਗਰੇਜ਼ ਭਜਾਓ ਤੇ ਦੇਸ਼ ਬਚਾਓ, ਉਸੇ ਤਰਜ਼ ਤੇ ਜਿਹੜਾ ਸੰਯੁਕਤ ਕਿਸਾਨ ਮੋਰਚਾ ਇੰਡੀਆ ਵੱਲੋਂ ਇਹ ਜਿਹੜਾ ਪ੍ਰੋਗਰਾਮ ਲਿਖਿਆ ਹੈ ਕਿ ਜਿਹੜੇ ਸਾਡੇ ਕਾਰਪੋਰੇਟ ਘਰਾਣੇ ਕਾਬਜ਼ ਹੋਏ ਆ ਜਾਂ ਜਿਹੜੀ ਸਾਡੀਆਂ ਸਰਕਾਰਾਂ, ਭਲਾ ਉਹ ਹਿੰਦੁਸਤਾਨ ਦੀ ਸਰਕਾਰ ਹੈ, ਭਲਾ ਕੋਈ ਵੀ ਹੈ, ਉਹ WTO ਦੇ ਘੇਰੇ ਚੋਂ ਕੱਢਣ ਵਾਸਤੇ, ਇਹਨਾਂ ਕਾਰਪੋਰੇਟਾਂ ਨੂੰ ਚੱਲਦਾ ਕਰਨ ਵਾਸਤੇ ਜਿਹੜਾ ਨਾਅਰਾ ਦਿੱਤਾ ਵੀ ਕਾਰਪੋਰੇਟ ਭਜਾਓ ਤੇ ਦੇਸ਼ ਬਚਾਓ, ਉਸੇ ਕੜੀ ਤਹਿਤ ਜਿਹੜਾ ਇਹ ਅੱਜ ਦਾ 1 ਘੰਟੇ ਦਾ ਪ੍ਰੋਗਰਾਮ ਦਿੱਤਾ ਸੀ ਕਿ ਉਹਨਾਂ ਕਾਰਪੋਰੇਟ ਘਰਾਣਿਆਂ ਦੇ ਦਰਾਂ ਤੇ ਜਾ ਕੇ ਜਿਹੜੀ ਆਪਾਂ ਪ੍ਰਦਰਸ਼ਨ ਕਰੀਏ, ਤਾਂ ਜੋ ਜਿਹੜਾ ਉਹਨਾਂ ਨੂੰ ਪਤਾ ਲੱਗ ਸਕੇ। ਉਸ ਤੋਂ ਬਾਅਦ ਕੜੀ ਬਾਅਦ ਕੜੀ ਜੋ ਵੀ ਸੰਯੁਕਤ ਕਿਸਾਨ ਮੋਰਚਾ ਭਾਰਤ ਵੱਲੋਂ ਜੋ ਵੀ ਕਾਲ ਆਊਗੀ, ਉਹ ਤੇ ਜੋ ਵੀ ਪ੍ਰੋਗਰਾਮ ਦਿੱਤੇ ਜਾਣਗੇ, krantikari kisan union ਨੂੰ ਅਸੀਂ ਉਹਨੂੰ ਨਿਭਾਵਾਂਗੇ। ਭਲਾ ਤਾਂ ਉਹ ਇਹ ਕਾਰਪੋਰੇਟ ਘਰਾਣਿਆਂ ਨੂੰ ਬੰਦ ਕਰਨ ਦੇ ਹੋਣ ਤੇ ਭਲਾ ਇਹਨਾਂ ਦੇ ਬਾਹਰ ਰੋਕਣ ਦੇ ਹੋਣ, ਭਲਾ ਜਿਵੇਂ ਅੱਗੇ ਆਪਾਂ ਦਿੱਲੀ ਸੰਘਰਸ਼ ਵੇਲੇ ਵੇਖਿਆ ਵੀ ਸਾਲ ਭਰ ਇਹਨਾਂ ਕਾਰਪੋਰੇਟ ਅਦਾਰਿਆਂ ਨੂੰ ਆਪਾਂ ਰੋਕੀ ਰੱਖਿਆ, ਪਰ ਕੁਝ ਕਮੀਆਂ ਰਹਿ ਜਾਂਦੀਆਂ, ਜਿਵੇਂ ਕਿ ਪਿਛਲੀ ਵਾਰ ਸੰਘਰਸ਼ ਸ਼ੁਰੂ ਕਰਨ ਵਾਸਤੇ ਬੜੇ ਰਾਏ ਮਸ਼ਵਰੇ ਚੱਲੇ ਸੰਯੁਕਤ ਕਿਸਾਨ ਮੋਰਚੇ ਦੇ, ਚੰਗੇ ਐਕਸ਼ਨ ਦਿੱਤੇ, ਭਾਰਤ ਬੰਦ ਵਰਗੀਆਂ ਕਾਲਾਂ ਦਿੱਤੀਆਂ ਜਿਹੜੀਆਂ ਵੱਡੇ ਪੱਧਰ ਤੇ ਵਧੀਆ ਪ੍ਰਭਾਵਸ਼ਾਲੀ ਰਹੀਆਂ।